ਅੱਜ ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਬਜਟ ਪੇਸ਼ ਕੀਤਾ। ਇਹ ਬਜਟ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਬਹੁਤ ਘੱਟ ਹੈ ਤੇ ਲੁਕੋਇਆ ਉਦੋਂ ਵੱਧ ਹੈ। ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਅੰਕੜੇ ਦਿੱਤੇ ਹੈ ਕਿ ਜਿਹੜਾ ਕਰਜ਼ਾ ਤੁਹਾਡੇ ਪਹਿਲੇ ਸਾਲ 31,000 ਸੀ, ਉਹ ਦੂਸਰੇ ਸਾਲ 36,000 ਹੋ ਗਿਆ। ਹੁਣ ਉਹ ਕਰਜ਼ਾ 24-25 ਦੇ ਵਿੱਚ, ਯਾਨੀ ਜਿਹੜੇ ਇਸ ਸਾਲ ਦੇ ਵਿੱਚ, ਉਹ 38,000 ਕਰੋੜ ਤੋਂ ਉੱਤੇ ਹੋ ਗਿਆ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਹੈ ਕਿ ਕਰਜ਼ਾ ਵਧੇਗਾ, ਇਹ 40,000 ਕਰੋੜ ਦੇ ਲਾਗੇ ਤਾਗੇ ਜਾਊਗਾ, ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਕਿਤਾਬ ਨੇ। ਅਗਲੀ ਚੀਜ਼ ਤੁਸੀਂ ਦੱਸੀ ਹੈ ਫਿਸਕਲ ਡੈਫਿਸਿਟ। ਮੈਂ ਕੱਲ ਵੀ ਪੰਜਾਬੀਆਂ ਨੂੰ ਸਮਝਾਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਹੈ ਔਰ ਖਰਚਾ ਇੰਨਾ ਵੱਧਦਾ ਹੈ, ਤੇ ਉਹ ਜਿੰਨਾ ਵੱਧਦਾ ਉਹ ਫਿਸਕਲ ਡੈਫਿਸਿਟ ਹੁੰਦਾ ਹੈ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਿਟ ਤੁਹਾਡਾ 26,000 ਕਰੋੜ ਰੁਪਈਆ, ਮਤਲਬ ਤੁਹਾਡੀ ਆਮਦਨ ਤੋਂ 26,000 ਕਰੋੜ ਰੁਪਈਏ ਖਰਚੇ ਵੱਧ ਸੀ, ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30,000 ਕਰੋੜ ਰੁਪਈਏ ਖਰਚੇ ਵੱਧ ਹੋਣਗੇ। ਯਾਨੀ ਤੁਸੀਂ ਇਸ ਗੱਲ ਦਾ ਪੂਰੀ ਤਰ੍ਹਾਂ ਇਸਤਕਬਾਲ ਕਰ ਰਹੇ ਹੋ ਕਿ ਸਰਕਾਰ ਕਰਜ਼ਿਆਂ ਦੇ ਉੱਤੇ ਚੱਲੇਗੀ। ਸਮਝੇ ਨਹੀਂ? ਨੰਬਰ 3, ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਤੁਸੀਂ ਇਸ ਗੱਲ ਦਾ ਵੀ ਇਸਤਕਬਾਲ ਕੀਤਾ ਹੈ ਕਿ ਜਿਹੜਾ that servicing ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਦ ਮਿਲਾ ਮਲੂ ਕੇ ਮੋੜਨਾ ਹੈ, ਸਾਡੀ ਦੇਣਦਾਰੀ ਹੈ, ਉਹ ਵੀ 2000 ਕਰੋੜ ਰੁਪਏ ਵਧੂਗਾ। ਪਹਿਲਾਂ 35 ਹੁੰਦਾ ਸੀ, ਹੁਣ 37,000 ਤੋਂ ਉੱਤੇ ਕਰੋੜ ਹੋਊਗਾ। ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਵੱਲੋਂ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ। ਐਗਰੀਕਲਚਰ ਦਾ ਬਜਟ ਵੀ ਉੱਥੇ ਹੀ ਖੜਾ ਹੈ। ਹਾਰਟੀਕਲਚਰ ਵਾਸਤੇ ਜਿਵੇਂ ਕੈਪਟਨ 100-200 ਵੱਧ ਘੱਟ ਕਰ ਦਿੰਦਾ ਹੁੰਦਾ ਸੀ, ਉਨਾ ਹੀ ਖੜਾ 13,000 ਕਰੋੜ। ਸਮਝੇ ਨਹੀਂ? ਕੋਈ ਚੀਜ਼ ਉਹ ਲਿਪਾ ਪੋਚੀ ਜੀ ਉਹ ਹੈ, ਸਮਝੇ ਨਹੀਂ? ਲੇਕਿਨ ਸਭ ਤੋਂ ਵੱਡਾ ਸਵਾਲ, ਫਾਈਨੈਂਸ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ, ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ, ਲੇਖਾ ਜੋਖਾ ਹੀ ਹੁੰਦਾ ਨਾ। ਤੁਸੀਂ ਦੱਸਦੇ ਖਰਚੇ ਇੰਨੇ, ਖਰਚੇ ਇੰਨੇ, ਖਰਚੇ ਇੰਨੇ। ਉਹ ਭਾਈ, ਇਹ ਤਾਂ ਦੱਸੋ ਆਮਦਨ ਕਿੱਥੋਂ ਆਊ? ਇਹਦਾ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈ। ਆਮਦਨ ਕਿੱਥੋਂ ਆਣੀ ਹੈ ਤਾਂ ਹੀ ਪਾਲਿਸੀ ਬਣੂਗਾ। ਪਾਲਿਸੀ ਦੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ। ਤੇ ਜੇ ਪਾਲਿਸੀ ਬਣਾਓਗੇ ਤੇ ਪਾਲਿਸੀ ਬਿਨਾਂ ਬਜਟਰੀ ਐਲੋਕੇਸ਼ਨ ਦੇ ਨਹੀਂ ਬਣਦੀ। ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਐਲੋਕੇਸ਼ਨ ਦਿੱਤੀ?
ਤੁਹਾਡੇ ਕੋਲ ਕੋਈ ਬਜਟ ਦੀ ਐਲੋਕੇਸ਼ਨ ਹੈ ਨਹੀਂ, ਤੁਹਾਡੇ ਕੋਲ ਪੈਸੇ ਹੈ ਨਹੀਂ। ਇਸ ਕਰਕੇ ਮੈਂ ਕਹਿਣਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ, ਹੱਲ ਵੀ ਤਾਂ ਦੱਸੋ। ਹੱਲ ਇਸ ਕਰਕੇ ਨਹੀਂ ਕਿ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ good economics, good management, economic policy, ਜਿਹੜਾ ਵਿੱਤੀ ਸੰਕਟ, ਇਹਦਾ ਤੁਸੀਂ ਇਸਤਕਬਾਲ ਕਰ ਲਿਆ। ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੀਕੇਰੀਅਸ ਸਿਚੁਏਸ਼ਨ 'ਚ ਹੈ, ਇੱਕ ਬੜੀ ਖਤਰਨਾਕ ਸਿਚੁਏਸ਼ਨ 'ਚ ਹੈ, ਫਾਈਨੈਂਸ਼ੀਅਲ ਐਮਰਜੈਂਸੀ। ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕੱਢਣਾ ਕਿਵੇਂ। ਸੀਐਮ ਸਾਹਿਬ, ਜਿਹੜਾ ਮਾਫੀਆ ਚਲਾਉਂਦੇ ਹੋ ਨਾ, ਇਹਨੂੰ ਬੰਦ ਕਰਨ ਦਾ ਕੋਈ ਪ੍ਰਾਵਧਾਨ ਕਰੋ। 5 ਤੋਂ 10,000 ਕਰੋੜ ਰੁਪਏ ਰੇਤੇ ਚੋਂ ਨਿਕਲੂਗਾ। ਤੁਹਾਡਾ ਸੁਪਰੀਮੋ ਕਹਿ ਗਿਆ ਸੀ, ਮੁੱਕਰ ਗਿਆ। ਠੀਕ ਹੈ, ਘੱਟ ਤੋਂ ਘੱਟ ਨਹੀਂ 30 ਤੋਂ 40,000 ਕਰੋੜ ਰੁਪਈਆ ਸ਼ਰਾਬ ਚੋਂ ਨਿਕਲੂਗਾ। ਜਿਹੜੇ ਤੁਸੀਂ ਲਾਇਸੈਂਸ ਦਿੱਤੇ ਆ ਮਿੱਤਰਾ, ਜਿੱਥੋਂ ਖਾਂਦੇ ਪੀਂਦੇ ਹੋ, 13,000 ਕਰੋੜ ਦੇ ਤਾਂ L1 ਦੇ ਹੀ ਨੇ ਤੇ ਠੇਕੇਦਾਰਾਂ ਦੇ ਥੱਲੇ ਦਬੇ ਹੋਏ ਹੋ। ਠੀਕ ਹੈ, ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਬਲ 'ਚ, ਜ਼ਮੀਨਾਂ ਹੋਰ ਲੱਲਾ ਪੱਪਾ ਬੜੇ ਆਰਾਮ ਨਾਲ ਤੁਸੀਂ ਇਹ ਡੰਗ ਜਿਹੇ ਮਾਰਦੇ ਹੁੰਦੇ ਸੀ। ਠੀਕ ਹੈ, ਇਹ ਬਜਟ ਪੰਜਾਬ ਨੂੰ ਕਿਤੇ ਅੱਗੇ ਨਹੀਂ ਲਿਜਾ ਰਿਹਾ, ਪੰਜਾਬ ਨੂੰ ਪਿੱਛੇ ਕਰ ਰਿਹਾ। ਤੁਹਾਡਾ ਤਾਂ ਉਹ ਹਾਲ ਹੋ ਗਿਆ ਸੀਐਮ ਸਾਹਿਬ, two steps forward, one step backward, one step forward, three steps backward, situation awkward. ਜਾਗੋ ਪੰਜਾਬੀਓ, ਕ੍ਰਾਂਤੀ ਤੇ ਹੁਣ ਆਓ। भाग भगवंत मान साहब भाग, कि जनता आती है, सिंहासन खाली कर। ਖਟਾਈ।